ਜੈ ਸ਼੍ਰੀ ਰਾਮ। ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਪ੍ਰਿੰਸ ਸ਼ਰਮਾ, ਆਦਰਸ਼ ਮੈਡੀਕਲ ਸਟੋਰ। ਸਭ ਤੋਂ ਪਹਿਲਾਂ ਤੇ ਸਾਡੇ ਵਾਸਤੇ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਕਿ 22 ਜਨਵਰੀ ਨੂੰ ਰਾਮ ਲੱਲਾ ਸਾਡੇ ਵਿੱਚ ਪਧਾਰ ਰਹੇ ਨੇ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਵੀ 500 ਸਾਲ ਬਾਅਦ ਸਾਨੂੰ ਇਹ ਚੀਜ਼ ਵੇਖਣ ਦਾ ਮੌਕਾ ਮਿਲਿਆ। ਬਹੁਤ ਖੁਸ਼ੀ ਦੀ ਗੱਲ ਆ। ਪੂਰੇ ਦੇਸ਼ ਵਾਸੀਆਂ ਨੂੰ, patti ਸ਼ਹਿਰ ਨੂੰ, ਪੰਜਾਬ ਨੂੰ, ਦੂਰ ਦੇਸ਼ਾਂ ਵਿੱਚ ਵਸਦੇ ਸਾਡੇ ਪੰਜਾਬੀ, ਪੂਰੇ ਜਿੰਨੇ ਵੀ ਸਨਾਤਨੀ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈ ਇਸ ਦਿਨ ਦੀ। ਇਸ ਦਿਨ ਬਾਈ ਦੀਵਾਲੀ ਦੇ ਤੌਰ ਤੇ ਸਾਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ। 500 ਸਾਲ ਬਾਅਦ ਸਾਨੂੰ ਇਹ ਮੌਕਾ ਮਿਲਿਆ ਤੇ patti ਸ਼ਹਿਰ ਦੇ ਸਾਰੇ ਮੰਦਰਾਂ ਦੇ ਵਿੱਚ ਇਸ ਦਿਨ ਨੂੰ ਬੜੇ ਧੂਮਧਾਮ ਨਾਲ ਮਨਾਇਆ ਜਾਊਗਾ। ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਇਸ ਦਿਨ ਆਪਾਂ ਆਪਣੇ ਘਰ ਵਿੱਚ ਦੀਪਮਾਲਾ ਕਰੀਏ, ਦੀਵਾਲੀ ਵਾਂਗ ਇਸ ਦਿਨ ਨੂੰ ਮਨਾਈਏ ਤੇ ਸਾਡੇ ਵਾਸਤੇ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਇਹ। ਸਾਨੂੰ ਇਹ ਚੀਜ਼ ਵੇਖਣ ਦੀ ਮੌਕਾ ਮਿਲਣ ਦਿਆ ਏ। 500 ਸਾਲ ਬਾਅਦ ਸਾਡੇ ਵੱਡ ਵਡੇਰਿਆਂ ਨੇ ਕਿੰਨਿਆਂ ਨੇ ਅੰਦੋਲਨ ਦੇ ਵਿੱਚ ਰਹੇ, ਪਰ ਅਸੀਂ ਬਹੁਤ ਭਾਗਾਂ ਵਾਲੇ ਹਾਂ। ਅਸੀਂ ਇਸ ਦਿਨ ਨੂੰ ਵੇਖਾਂਗੇ, ਅਸੀਂ ਇਸ ਦਿਨ ਨੂੰ ਆਪਣੀ ਖੁਸ਼ੀ ਮਨਾਵਾਂਗੇ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਪੂਰੇ ਸਨਾਤਨੀਆਂ ਨੂੰ, ਦੇਸ਼ਾਂ ਵਿੱਚ ਦੂਰ ਦੁਰਾਡੇ ਵਸਦਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਸ਼੍ਰੀ ਰਾਮ।